ਕਿਸ ਤਰ੍ਹਾਂ ਬਣਾਈ ਦੀ ਉਹ ਮੈਂ ਦੱਸਣ ਲੱਗੀ ਹਾਂ। ਆਲੂ ਭਰ ਕੇ ਕਿਸ ਤਰ੍ਹਾਂ ਬਣਾਈ ਦੀ ਆ। ਇਹਨੂੰ ਸ਼ਿਮਲਾ ਮਿਰਚਾਂ ਧੋ ਕੇ ਰੱਖੀਆਂ ਹੋਈਆਂ, ਸਮਾਨ ਕੱਟ ਕੇ ਰੱਖਿਆ। ਪਿਆਜ਼ ਇੱਕ ਲੈ ਲੈਣਾ, ਥੋੜ੍ਹਾ ਅਦਰਕ, ਹਰੀਆਂ ਮਿਰਚਾਂ, ਧਨੀਆ। ਆ ਮੈਂ ਆਲੂ ਉਬਾਲ ਕੇ ਰੱਖੇ ਹੋਏ ਆ, ਇਹਨੂੰ ਮੈਸ਼ ਕਰਕੇ ਰੱਖਿਆ। ਪਹਿਲਾਂ ਉਬਾਲ ਲੈਣਾ ਆਲੂਆਂ ਨੂੰ। ਆਲੂਆਂ ਨੂੰ ਉਬਾਲ ਕੇ ਫਿਰ ਇਹਨਾਂ ਨੂੰ ਮੈਸ਼ ਕਰ ਲੈਣਾ। ਹੁਣ ਮੈਂ ਬਾਕੀ ਤੁਹਾਨੂੰ ਤਰੀਕਾ ਕਿਸ ਤਰ੍ਹਾਂ ਬਣਾਉਣਾ ਉਹ ਮੈਂ ਤੁਹਾਨੂੰ ਦੱਸੂਗੀ। ਪਹਿਲਾਂ ਕੜਾਹੀ ਲੈ ਲੈਣੀ। ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਜੀਰਾ ਪਾਉਣਾ, ਇੱਕ ਤੇਲ ਚਮਚ ਦਾ ਪਾ ਕੇ ਰਿਫਾਈਨਡ ਤੇਲ ਇਹ ਥੋੜ੍ਹਾ ਜਿਹਾ ਜੀਰਾ। ਜੀਰੇ ਬਾਅਦ ਵਿੱਚ ਪਿਆਜ਼ ਪਾ ਦੇਣੇ, ਨਾਲ ਅਦਰਕ ਥੋੜ੍ਹਾ ਬਰੀਕ ਬਰੀਕ ਕੱਟਿਆ ਅਦਰਕ ਵਿੱਚ, ਇਹਨੂੰ ਭੁੰਨ ਲੈਣਾ, ਫਰਾਈ ਕਰ ਲੈਣਾ। ਪਿਆਜ਼ ਹੁਣ ਥੋੜ੍ਹੇ ਬਰਾਊਨ ਹੋ ਗਏ ਆ, ਵਿੱਚ ਥੋੜ੍ਹੀ ਜਿਹੀ ਹਲਦੀ, ਇੱਕ ਚਮਚ ਹਲਦੀ ਪਾ ਦਿਓ। ਨਮਕ ਆਪਣੇ ਸਵਾਦ ਅਨੁਸਾਰ ਪਾ ਦਿਓ, ਜਿੰਨਾ ਕੁ ਤੁਸੀਂ ਟੇਸਟ ਕਰਦੇ। ਵਿੱਚ ਥੋੜ੍ਹੀ ਜਿਹੀ ਲਾਲ ਮਿਰਚ ਮਸਾਲਾ, ਵਿੱਚ ਹਰੀਆਂ ਮਿਰਚਾਂ ਤਿੰਨ ਚਾਰ ਮੈਂ ਕੱਟ ਕੇ ਪਾਈਆਂ, ਤਿੰਨ ਚਾਰ ਹਰੀਆਂ ਮਿਰਚਾਂ। ਆ ਵੀ ਜਿਹੜੇ ਆਲੂ ਮੈਂ ਉਬਾਲ ਕੇ ਮੈਸ਼ ਕੀਤੇ ਹੋਏ, ਹੁਣ ਇਹ ਵਿੱਚ ਪਾ ਦੇਣੇ ਪਿਆਜ਼ ਮਸਾਲੇ ਦੇ ਵਿੱਚ। ਇਹਨਾਂ ਨੂੰ ਚੰਗੀ ਤਰ੍ਹਾਂ ਪਿਆਜ਼ ਮਸਾਲੇ ਵਿੱਚ ਆਲੂਆਂ ਨੂੰ ਮਿਕਸ ਕਰ ਦੇਣਾ। ਆਲੂਆਂ ਦੇ ਵਿੱਚ ਹੀ ਆ ਹਰਾ ਧਨੀਆ ਵੀ ਪਾ ਦੇਣਾ, ਇਹਦੇ ਨਾਲ ਸਵਾਦ ਟੇਸਟ ਬਹੁਤ ਵਧੀਆ ਆਏਗਾ, ਬਦਲ ਜਾਏਗਾ। ਜੇ ਤੁਸੀਂ ਪਾਉਣਾ ਚਾਹੋ ਤਾਂ ਕਸੂਰੀ ਮੇਥੀ ਵੀ ਵਿੱਚ ਥੋੜ੍ਹੀ ਪਾ ਸਕਦੇ ਹੋ ਆਲੂਆਂ ਵਿੱਚ। ਮਸਾਲਾ ਤੁਹਾਡਾ ਸ਼ਿਮਲਾ ਮਿਰਚਾਂ ਵਿੱਚ ਭਰਨ ਲਈ ਤਿਆਰ ਹੋ ਚੁੱਕਾ ਹੈ। ਸ਼ਿਮਲਾ ਮਿਰਚਾਂ ਪਹਿਲਾਂ ਮੈਂ ਧੋ ਕੇ ਰੱਖ ਲਈਆਂ, ਪਹਿਲਾਂ ਧੋ ਲੈਣੀਆਂ ਇਹਨਾਂ ਨੂੰ ਸਾਬਤ। ਧੋ ਕੇ ਇਹਨਾਂ ਨੂੰ ਕਿਸੇ ਕੱਪੜੇ ਨਾਲ ਸਾਫ਼ ਕਰ ਲੈਣਾ। ਫਿਰ ਇਹਨਾਂ ਨੂੰ ਵਿੱਚੋਂ ਇਹਦੇ ਉੱਪਰਲੇ ਪਾਸੇ ਚਾਕੂ ਰੱਖ ਕੇ ਇਹਦੇ ਵਿੱਚੋਂ ਬੀਜ ਸਾਰੇ ਕੱਢ ਦੇਣੇ ਸਾਰੇ। ਮਤਲਬ ਕਿ ਸ਼ਿਮਲਾ ਮਿਰਚਾਂ ਨੂੰ ਵਿੱਚੋਂ ਖਾਲੀ ਕਰ ਦੇਣਾ, ਸਾਰੇ ਬੀਜ ਵਗੈਰਾ ਕੱਢ ਦੇਣੇ।
ਔਰਗੈਨਿਕ ਸ਼ਿਮਲਾ ਮਿਰਚ ਹੈਗੀ ਹੈ, ਔਰਗੈਨਿਕ, ਬਿਨਾਂ ਖਾਦ ਵਾਲੀ ਸ਼ਿਮਲਾ ਮਿਰਚ, ਬਿਨਾਂ ਦਵਾਈਆਂ, ਬਿਨਾਂ ਖਾਦ, ਸਾਡੇ ਘਰ ਦੀ ਖੇਤੀ ਦੀ ਸ਼ਿਮਲਾ ਮਿਰਚ ਆ।
ਸ਼ਿਮਲਾ ਵਿੱਚ ਮਿਰਚਾਂ ਵਿੱਚੋਂ ਸਾਰੇ ਬੀਜ ਕੱਢ ਲਏ ਮੈਂ, ਵਿੱਚੋਂ ਇੱਦਾਂ ਖਾਲੀ ਕਰ ਲੈਣਾ। ਇਹਦੇ ਵਿੱਚ ਆਲੂ ਭਰ ਲੈਣਾ, ਜਿਹੜਾ ਮਸਾਲਾ ਆਲੂ ਦਾ ਬਣਾਇਆ ਮੈਂ ਉਹ ਵਿੱਚ ਭਰਨਾ ਹੈ।
ਵੇਖੋ ਜੀ,
ਹੁਣ ਤੁਹਾਨੂੰ ਮੈਂ ਸ਼ਿਮਲਾ ਮਿਰਚ ਆਲੂ ਭਰ ਕੇ ਦੱਸਾਂਗੀ ਕਿੱਦਾਂ ਮਸਾਲਾ ਭਰਨਾ।
ਵੇਖੋ ਜੀ, ਸ਼ਿਮਲਾ ਮਿਰਚ ਆਲੂ ਭਰ ਦਿੱਤੇ ਗਏ ਆ।
ਇਹ ਤੁਸੀਂ ਬਣਾਓਗੇ, ਤੁਹਾਨੂੰ ਬਹੁਤ ਟੇਸਟੀ ਲੱਗਣਗੇ ਸ਼ਿਮਲਾ ਮਿਰਚਾਂ। ਹੁਣ ਮੈਂ ਇਹਨਾਂ ਨੂੰ ਫਰਾਈ ਕਰਨ ਲੱਗੀ ਸ਼ਿਮਲਾ ਮਿਰਚਾਂ ਨੂੰ। ਕੜਾਹੀ ਲੈ ਕੇ ਵਿੱਚ ਸਰ੍ਹੋਂ ਦਾ ਤੇਲ ਮੈਂ ਪਾਇਆ, ਇੱਕ ਇੱਕ ਕੜਛੀ ਵਿੱਚ ਪਾਈ ਹੈ। ਇੱਕ ਕੜਛੀ ਲੈ ਲਓ ਸਰ੍ਹੋਂ ਦੇ ਤੇਲ ਦੀ। ਥੋੜ੍ਹਾ ਗਰਮ ਹੋਣ ਦਿਓ। ਤੇਲ ਗਰਮ ਹੋ ਚੁੱਕਾ ਹੈ, ਇਹਦੇ ਵਿੱਚ ਸ਼ਿਮਲਾ ਮਿਰਚਾਂ ਹੌਲੀ ਹੌਲੀ ਰੱਖ ਦੇਣੀ ਹੈ। ਇਹਨੂੰ ਸਲੋ ਅੱਗ ਤੇ ਬਣਾਉਣਾ ਆ, ਜ਼ਿਆਦਾ ਤੇਜ਼ ਅੱਗ ਕਰੋਗੇ ਸੜ ਜਾਣਗੀਆਂ ਜਲਦੀ। ਸਲੋ ਅੱਗ ਤੇ ਹੁਣ ਇਹਨਾਂ ਨੂੰ ਬਣਨ ਦਿਓ, ਫਰਾਈ ਕਰਨ ਦਿਓ। ਸ਼ਿਮਲਾ ਮਿਰਚਾਂ ਕੋਲ ਖੜੇ ਹੋ ਕੇ ਬਣਾਉਣੀਆਂ ਪੈਂਦੀਆਂ ਸਲੋ ਅੱਗ ਤੇ, ਇਹਦਾ ਪਾਸਾ ਪਲਟਦੇ ਰਹਿਣਾ ਹੌਲੀ ਹੌਲੀ। ਜਦੋਂ ਇੱਕ ਪਾਸੇ ਫਰਾਈ ਹੋਏ, ਦੂਜਾ ਪਾਸਾ ਪਲਟ ਦਿਓ, ਫੇਰ ਹੀ, ਨਹੀਂ ਤੇ ਇੱਕ ਪਾਸੇ ਜੇ ਰਹਿਣਗੀਆਂ ਜਲਦੀ ਇਹ ਸੜ ਜਾਂਦੀਆਂ ਹਨ। ਹੁਣ ਆਹ ਸ਼ਿਮਲਾ ਮਿਰਚਾਂ ਸਾਡੀਆਂ ਬਣ ਕੇ ਤਿਆਰ ਹੋ ਗਈਆਂ ਹਨ। ਉਹ ਕਿੰਨਾ ਸੋਹਣਾ ਕਲਰ ਆਇਆ। ਜ਼ਿਆਦਾ ਇਹਨੂੰ ਜ਼ਿਆਦਾ ਫਰਾਈ ਨਹੀਂ ਕਰਨਾ, ਨਹੀਂ ਸਾਰਾ ਸੜ ਜਾਣਗੀਆਂ। ਸਲੋ ਅੱਗ ਤੇ ਇਹਨੂੰ ਹੌਲੀ ਹੌਲੀ। ਆਹ ਸਾਡੀ ਸ਼ਿਮਲਾ ਮਿਰਚਾਂ ਤਿਆਰ ਹੋ ਗਈਆਂ ਰੈਸਪੀ। ਤੁਸੀਂ ਖਾ ਕੇ ਦੇਖਿਓ, ਬਹੁਤ ਟੇਸਟੀ ਬਣਦੀਆਂ ਨੇ ਸ਼ਿਮਲਾ ਮਿਰਚਾਂ। ਜੇ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗੀ ਹੋਵੇ ਸ਼ਿਮਲਾ ਮਿਰਚਾਂ ਦੀ, ਮੈਨੂੰ ਜ਼ਰੂਰ ਲਾਈਕ ਕਰਨਾ, ਵਿਊ ਦੇਣਾ। ਤੁਹਾਨੂੰ ਬਹੁਤ ਪਸੰਦ ਆਊਗੀ, ਬਣਾ ਕੇ ਦੇਖਣਾ। ਸਤਿ ਸ਼੍ਰੀ ਅਕਾਲ ਜੀ।